ਜਿੱਥੇ ਕੱਲ SGPC ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ, ਤਖਤ ਸ੍ਰੀ ਦਮਦਮਾ ਸਾਹਿਬ ਦੇ jathedar giani raghbir Singh ਤੋਂ 15 ਦਿਨਾਂ ਦੇ ਲਈ ਸੇਵਾਵਾਂ ਖੋਹ ਲਈਆਂ ਗਈਆਂ। ਤਾਂ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਮਾਹੌਲ ਭਖਦਾ ਜਾ ਰਿਹਾ ਹੈ, ਲਗਾਤਾਰ ਵੱਖ-ਵੱਖ ਪ੍ਰਤੀਕਰਮ ਸਾਹਮਣੇ ਆ ਰਹੇ ਨੇ।
ਜੀ।
ਹਾਲਾਂਕਿ ਇਸ ਦੇ ਵਿੱਚ ਇਹ ਵੀ ਚਰਚਾ ਸੀ ਕਿ ਜੋ ਸਿਆਸੀ ਮਾਹਿਰਾਂ ਦਾ ਕਹਿਣਾ ਸੀ ਕਿ ਇਹ ਬਹੁਤ ਵੱਡੀ ਚਾਲ ਹੈ, ਪਰ ਇਸ ਦੇ ਵਿਚਕਾਰ ਜਿੱਥੇ ਵੱਖ-ਵੱਖ ਬਿਆਨਬਾਜ਼ੀਆਂ ਆ ਰਹੀਆਂ ਨੇ ਤੇ ਉੱਥੇ ਹੀ ਹੁਣ ਅਕਾਲ ਤਖਤ ਸਾਹਿਬ ਦੇ jathedar giani raghbir Singh ਜਿਹੜੇ ਨੇ ਉਹ ਇਤਰਾਜ਼ ਜਤਾਉਂਦੇ ਨਜ਼ਰ ਆ ਰਹੇ ਨੇ। ਇਸ ਸਾਰੇ ਮਾਮਲੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਸੁਪ੍ਰਿਆ ਮੌਜੂਦ ਨੇ। ਸੁਪ੍ਰਿਆ, ਇਸ ਵੇਲੇ ਦੀ ਇੱਕ ਬਹੁਤ ਵੱਡੀ ਖਬਰ ਕਹਿ ਸਕਦੇ ਕਿ ਸਾਹਮਣੇ ਆਈ, ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ jathedar giani raghbir Singh ਕਿਤੇ ਨਾ ਕਿਤੇ jathedar giani harpreet Singh ਦੇ ਪੱਖ ਦੇ ਵਿੱਚ ਖੜਦੇ ਨਜ਼ਰ ਆ ਰਹੇ ਨੇ।
ਜੀ। ਜੀ ਬਿਲਕੁਲ, ਬਹੁਤ ਵੱਡੀ ਖਬਰ ਹੈ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਫਿਲਹਾਲ ਆ ਰਹੀ ਹੈ ਕਿ SGPC ਦੇ ਜੋ ਫੈਸਲਾ ਲਿਆ ਗਿਆ, ਕਮੇਟੀ ਜੋ ਬਣਾਈ ਗਈ ਤੇ ਉਹਨਾਂ ਦੀ ਸੇਵਾਵਾਂ ਜੋ ਖਾਰਿਜ ਕੀਤੀਆਂ ਗਈਆਂ ਨੇ 15 ਦਿਨਾਂ ਦੇ ਲਈ, ਇਸ ਤੇ jathedar Raghbir Singh ਨਾਰਾਜ਼ ਨਜ਼ਰ ਆ ਰਹੇ ਨੇ।
ਜੀ।
ਉਹਨਾਂ ਨੂੰ ਇਹ ਫੈਸਲਾ ਬਿਲਕੁਲ ਪਸੰਦ ਨਹੀਂ ਆਇਆ। ਇਹ ਜੋ ਬਿਆਨ ਸਾਹਮਣੇ ਆ ਰਹੇ ਨੇ, ਖਬਰਾਂ ਆ ਰਹੀਆਂ ਨੇ, ਤੇ ਉਹਨਾਂ ਨੇ ਕਿਹਾ ਕਿ ਜੋ ਸੇਵਾਵਾਂ ਵਾਪਸ ਲਈਆਂ ਗਈਆਂ ਨੇ ਉਹ ਬਿਲਕੁਲ ਵੀ ਸਹੀ ਨਹੀਂ ਹੈਗੀਆਂ, ਤੇ ਇਸ ਫੈਸਲੇ ਤੇ ਨਾਰਾਜ਼ਗੀ ਜ਼ਾਹਿਰ ਕਰਦੇ ਅਕਾਲ ਤਖਤ ਦੇ ਜਥੇਦਾਰ ਸਾਹਮਣੇ ਆ ਰਹੇ ਨੇ। ਤੇ ਇਸ ਦੇ ਨਾਲ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਉਹ ਕਿ 2 ਦਸੰਬਰ ਨੂੰ ਜਦੋਂ ਅਕਾਲੀ ਆਗੂਆਂ ਦੀ ਸੁਖਬੀਰ ਬਾਦਲ ਦੀ ਪੇਸ਼ੀ ਹੋਈ ਸੀ, ਉੱਥੇ ਜੋ ਵੀ ਫੈਸਲੇ ਲਏ ਗਏ ਸੀ, ਚਾਹੇ ਉਹ ਅਸਤੀਫੇ ਪ੍ਰਵਾਨ ਕਰਨ ਦਾ ਹੋਵੇ, ਕਮੇਟੀ ਬਣਾ ਕੇ ਪਾਰਟੀ ਦੇ ਪੁਨਰਗਠਨ ਦਾ ਹੋਵੇ, ਭਰਤੀਆਂ ਦਾ ਹੋਵੇ ਜਾਂ ਸੇਵਾ ਲਾਉਣ ਤੋਂ ਬਾਅਦ ਅਰਦਾਸ ਜੋ ਕੀਤੀ ਗਈ ਸੀ, ਸਾਰੀ ਚੀਜ਼ਾਂ ਅੱਧੀਆਂ ਕਰ ਲਈਆਂ ਗਈਆਂ, ਅੱਧੀਆਂ ਜੋ ਰਹਿ ਗਈਆਂ ਨੇ, ਸਾਰੇ ਫੈਸਲੇ ਲਾਗੂ ਹੋਣੇ ਚਾਹੀਦੇ ਨੇ। ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਜਥੇਦਾਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਰੀ ਫੈਸਲੇ ਜੋ ਸੀ ਸਾਰੇ ਪੂਰੇ ਕੀਤੇ ਜਾਣ, ਕਿਉਂਕਿ ਅੱਜ 20 ਤਰੀਕ ਹੋ ਚੁੱਕੀ ਹੈ ਤੇ 20 ਤਰੀਕ ਪਹਿਲਾਂ ਉਹਨਾਂ ਨੇ 3 ਦਿਨਾਂ ਦਾ ਸਮਾਂ ਦਿੱਤਾ ਸੀ ਤੇ ਫਿਰ 20 ਦਿਨ ਹੋਰ ਦਿੱਤੇ ਸੀ ਤੇ 20ਵਾਂ ਦਿਨ ਅੱਜ ਹੈ, ਆਖਰੀ ਦਿਨ ਹੈ ਕਹਿ ਸਕਦੇ ਹਾਂ ਆਪਾਂ, ਤੇ ਅਜੇ ਤੱਕ ਕੁਝ ਅਸਤੀਫਿਆਂ ਤੇ ਨਹੀਂ ਆਇਆ।
ਜੀ।
ਤੇ ਹੁਣ giani raghbir Singh ਕਹਿੰਦੇ ਨਜ਼ਰ ਆ ਰਹੇ ਨੇ ਕਿ 2 ਤਰੀਕ ਦੇ ਫੈਸਲੇ ਲਾਗੂ ਕਰੋ, ਆਦੇਸ਼ ਜਾਰੀ ਕੀਤੇ ਗਏ ਨੇ, ਕਿਉਂਕਿ ਅਕਾਲ ਤਖਤ ਦਾ ਹੁਕਮ ਸੀ, ਅਕਾਲ ਤਖਤ ਸਾਹਿਬ ਤੋਂ ਹੁਕਮ ਆਇਆ ਸੀ, ਫਰਮਾਨ ਸੀ ਜਥੇਦਾਰਾਂ ਦਾ, ਲੇਕਿਨ ਹਲੇ ਤੱਕ ਲਾਗੂ ਨਹੀਂ ਕੀਤਾ ਗਿਆ।
ਜੀ।
ਅਸਤੀਫਿਆਂ ਦੇ ਲਈ ਅੱਗੇ ਅਜੇ ਤੱਕ ਕੁਝ ਵੀ ਨਹੀਂ ਕੀਤਾ ਗਿਆ ਤੇ ਆਖਰੀ ਦਿਨ ਹੈ ਤੇ ਕਿਤੇ ਨਾ ਕਿਤੇ ਇਹ ਵੀ ਜੋ ਹੈ ਚਰਚਾਵਾਂ ਉੱਠ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਅਸਤੀਫੇ ਪ੍ਰਵਾਨ ਹੀ ਨਾ ਹੋਣ, ਕਿਉਂਕਿ ਜਿਸ ਤਰ੍ਹਾਂ ਤੋਂ ਸਭ ਕੁਝ ਚੱਲ ਰਿਹਾ ਹੈ, giani harpreet Singh ਨੂੰ ਸੇਵਾਵਾਂ ਤੋਂ ਹਟਾ ਦਿੱਤੇ ਜਾਣਾ, ਕਿਉਂਕਿ ਉਹਨਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਅਸਤੀਫੇ ਪ੍ਰਵਾਨ ਕੀਤੇ ਜਾਣ, ਤੇ ਉਹਨਾਂ ਦੇ ਵੱਲੋਂ ਇਹ ਵੀ ਕਬੂਲਿਆ ਗਿਆ ਕਿ ਮੈਂ ਉੱਥੇ ਜੋ ਮੌਜੂਦ ਸੀ ਇਸ ਕਰਕੇ ਹੀ ਮੇਰੇ ਨਾਲ ਸਭ ਕੁਝ ਹੋ ਰਿਹਾ, ਮੈਂ ਜੋ ਵੀ ਫੈਸਲੇ ਸੁਣਾਏ ਗਏ ਉੱਥੇ ਮੌਜੂਦ ਸੀ, ਇਸ ਕਰਕੇ ਮੇਰੇ ਨਾਲ ਹੋ ਰਿਹਾ।
ਜੀ।
ਤੇ ਹੋ ਸਕਦਾ ਹੈ ਕਿ ਉਹਨਾਂ ਨੂੰ ਇੱਕ ਤਰ੍ਹਾਂ ਤੋਂ ਹੁਣ ਪਾਸੇ ਜੋ ਕੀਤਾ ਗਿਆ, ਤੇ ਹੋ ਸਕਦਾ ਹੈ ਹੁਣ ਅਕਾਲੀ ਦਲ ਦੇ ਜੋ ਅਸਤੀਫੇ ਨਾ ਪ੍ਰਵਾਨ ਹੋਣ, ਬਾਦਲ ਮੁੜ ਤੋਂ ਪ੍ਰਧਾਨ ਬਣ ਜਾਣ। ਇਹ ਵੀ ਕਿਆਸਰਾਈਆਂ ਜੋ ਹੈ ਸਿਆਸੀ ਮਾਹਿਰ ਲਗਾ ਰਹੇ ਨੇ। ਤੇ ਇਸ ਵਿਚਾਲੇ ਵੱਡੀ ਖਬਰ ਇਹ ਹੈ ਕਿ ਹੁਣ ਜੋ giani raghbir Singh ਨੇ ਉਹ Giani Harpreet Singh ਦੇ ਨਾਲ ਖੜਦੇ ਨਜ਼ਰ ਆਏ। ਆਪਾਂ ਪਹਿਲਾਂ ਵੀ ਦੇਖਿਆ ਸੀ ਕਿ ਜਦੋਂ ਵਲਟੋਹਾ ਦੇ ਨਾਲ ਤਲਖੀ ਚੱਲੀ ਸੀ ਉਹਨਾਂ ਦੀ, ਤਾਂ ਜਦੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਤਾਂ ਉਦੋਂ ਲਗਾਤਾਰ ਜਥੇਦਾਰ ਉਹਨਾਂ ਦੇ ਨਾਲ ਖੜੇ ਸੀ।
ਜੀ
ਵੀਡੀਓ ਜਾਰੀ ਕਰਕੇ ਹਰਜਿੰਦਰ ਧਾਮੀ ਤੱਕ ਨੇ ਕਿਹਾ ਸੀ ਕਿ ਇਹ ਫੈਸਲਾ ਸਹੀ ਨਹੀਂ ਹੈ, ਤੁਸੀਂ ਨਹੀਂ ਛੱਡ ਸਕਦੇ, ਤੁਸੀਂ ਮਾਨਯੋਗ ਹੋ, ਤੁਸੀਂ ਬਹੁਤ ਵੱਡੀ ਸ਼ਖਸੀਅਤ ਹੋ। ਇਹ ਸਾਰਿਆਂ ਦੇ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ ਵੀਡੀਓਜ਼ ਨਾਲ ਦੀ ਨਾਲ ਜਾਰੀ ਕੀਤੀਆਂ ਗਈਆਂ ਸੀ। ਰਾਤ ਨੂੰ ਜਦੋਂ ਇਹ ਖਬਰ ਆਈ ਸੀ ਅਚਾਨਕ ਸਾਰੇ ਹੱਕ 'ਚ ਨਿਤਰੇ ਸੀ, ਜਥੇਦਾਰ ਵੀ ਖੜੇ ਸੀ ਕਿ ਜੇਕਰ ਤੁਸੀਂ ਅਸਤੀਫਾ ਦਿੰਦੇ ਹੋ ਤਾਂ ਅਸੀਂ ਵੀ ਇੱਥੇ ਨਹੀਂ ਬੈਠਾਂਗੇ, ਅਸੀਂ ਵੀ ਅਸਤੀਫਾ ਦੇ ਦੇਵਾਂਗੇ, ਤੁਸੀਂ ਅਸਤੀਫਾ ਨਹੀਂ ਦੇ ਸਕਦੇ।
ਜੀ
ਪੂਰੀ ਕੌਮ ਨਾਲ ਖੜਦੀ ਨਜ਼ਰ ਆਈ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਉਹ ਚੀਜ਼ ਦੁਹਰਾਈ ਜਾ ਰਹੀ ਹੈ। ਆਪਾਂ ਕਹਿ ਸਕਦੇ ਹਾਂ ਕਿ ਜਦੋਂ jathedar harpreet singh ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਫਿਲਹਾਲ ਤਾਂ ਨਹੀਂ ਹਟਾਇਆ ਗਿਆ, ਲੇਕਿਨ 15 ਦਿਨਾਂ ਦੀ ਸੇਵਾਵਾਂ ਤੇ ਰੋਕ ਹੈ, ਤਾਂ ਇਸ ਤੇ ਜਥੇਦਾਰ ਸਾਹਿਬ ਨਾਰਾਜ਼ ਆਏ ਨੇ ਤੇ ਨਾਲ ਹੱਕ ਦੇ ਵਿੱਚ ਖੜਦੇ ਉਹ ਨਜ਼ਰ ਆ ਰਹੇ ਨੇ।
ਬਿਲਕੁਲ ਸੁਪ੍ਰਿਆ, ਇਸ ਦੇ ਨਾਲ ਸੁਪ੍ਰਿਆ ਇੱਕ ਇਹ ਵੀ ਚਰਚਾ ਹੈ ਕਿ ਜਦੋਂ SGPC ਦੀ ਮੀਟਿੰਗ ਹੋਈ ਤੇ ਹਰਜਿੰਦਰ ਸਿੰਘ ਧਾਮੀ ਬਾਹਰ ਆਏ ਮੀਟਿੰਗ ਤੋਂ, ਮੀਡੀਆ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰ ਚੁੱਪੀ ਧਾਰਦੀ ਨਜ਼ਰ ਆਏ।
ਜੀ
ਪਰ ਇਸ ਦੇ ਵਿਚਾਲੇ ਇਹ ਚਰਚਾ ਹੈ ਕਿ ਕਿਤੇ ਨਾ ਕਿਤੇ ਹਰਜਿੰਦਰ ਸਿੰਘ ਧਾਮੀ ਤੇ ਵੀ ਕਿਤੇ ਨਾ ਕਿਤੇ ਪ੍ਰੈਸ਼ਰ ਤਾਂ ਨਹੀਂ ਪਾਇਆ ਜਾ ਰਿਹਾ, ਕਿਉਂਕਿ ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਉਹ ਕਮੇਟੀ ਬਣਾਉਣ ਦੇ ਵਿੱਚ ਉਤਸ਼ਾਹ ਨਹੀਂ ਸਨ, ਪਰ ਉਹਨਾਂ ਤੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਪ੍ਰੈਸ਼ਰ ਪਾਇਆ ਗਿਆ ਹੋਵੇ।
ਜੀ ਬਿਲਕੁਲ, ਖਬਰਾਂ ਸੂਤਰਾਂ ਦੇ ਹਵਾਲੇ ਤੋਂ ਇਹੀ ਸਾਹਮਣੇ ਆ ਰਹੀਆਂ ਨੇ ਕਿ ਜਦੋਂ ਆਪਾਂ ਦੇਖਿਆ ਸੀ ਤਸਵੀਰਾਂ, ਮੀਟਿੰਗ ਖਤਮ ਹੁੰਦੀ ਹੈ, ਕਮੇਟੀ ਬਣਦੀ ਹੈ, ਧਾਮੀ ਜਦੋਂ ਬਾਹਰ ਆਉਂਦੇ ਨੇ ਤਾਂ ਮੀਡੀਆ ਦੇ ਸਵਾਲਾਂ ਤੋਂ ਭੱਜਦੇ ਨਜ਼ਰ ਆਉਂਦੇ ਨੇ, ਕਿਨਾਰਾ ਕਰਦੇ ਨੇ ਸਵਾਲ ਦੇਣ ਤੋਂ, ਮੀਡੀਆ ਦੇ ਰੂਬਰੂ ਨਹੀਂ ਹੁੰਦੇ, ਉਹ ਕੋਈ ਵੀ ਜਵਾਬ ਨਹੀਂ ਦਿੰਦੇ।
ਹੂੰ
ਤੇ ਇਸ ਤੋਂ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਕੋਈ ਤਾਂ ਗੜਬੜ ਹੈ, ਕਿਉਂਕਿ ਧਾਮੀ ਮੀਡੀਆ ਤੋਂ ਬਚਦੇ ਨਜ਼ਰ ਆਏ ਸੀ। ਤੇ ਹੁਣ ਖਬਰਾਂ ਇਹ ਆ ਰਹੀਆਂ ਨੇ ਕਿ ਜੋ ਧਾਮੀ ਨੇ ਉਹ ਵੀ ਇਹ ਫੈਸਲਾ ਨਹੀਂ ਲੈਣਾ ਚਾਹੁੰਦੇ ਸੀ, ਉਹ ਵੀ ਨਾਖੁਸ਼ ਸੀ, ਉਹ ਚਾਹੁੰਦੇ ਸੀ ਕਿ ਜੋ ਜਥੇਦਾਰ ਸਾਹਿਬ ਨੇ ਉਹੀ ਕਮੇਟੀ ਬਣਾਉਣ, ਉਹੀ ਇਸ ਚੀਜ਼ ਤੇ ਫੈਸਲਾ ਲੈਣ, ਕਿਉਂਕਿ ਜਥੇਦਾਰ ਦੇ ਵੱਲੋਂ ਵੀ ਇਹ ਕਿਹਾ ਗਿਆ, ਵੱਡਾ ਬਿਆਨ ਦਿੱਤਾ ਗਿਆ ਕਿ ਤਖਤ ਦੇ ਅਧਿਕਾਰਾਂ ਤੇ ਸਿੱਧਾ ਸਿੱਧਾ ਹਮਲਾ ਹੈ ਜੋ ਕੀਤਾ ਗਿਆ ਹੈ, ਜੋ ਕਮੇਟੀ ਬਣਾਈ ਗਈ ਹੈ SGPC ਦੇ ਵੱਲੋਂ।
ਹੂੰ ਹੂੰ ਹੂੰ
ਤਾਂ ਇਹ ਜਥੇਦਾਰ ਵੀ ਕਹਿੰਦੇ ਨਜ਼ਰ ਆਏ ਨੇ ਤੇ ਇਹ ਖਬਰਾਂ ਨੇ ਕਿ ਧਾਮੀ ਨਾ ਖੁਸ਼ ਸੀਗੇ, ਇਸ ਕਰਕੇ ਉਹ ਚਾਹੁੰਦੇ ਸੀ ਕਿ ਫੈਸਲਾ ਜਥੇਦਾਰ ਸਾਹਿਬ ਲੈਣ, ਲੇਕਿਨ ਫੈਸਲਾ ਜੋ ਹੈ SGPC ਵੱਲੋਂ ਲਿਆ ਗਿਆ ਤੇ ਧਾਮੀ ਇਸ ਚੀਜ਼ ਤੋਂ ਨਾਰਾਜ਼ ਸਨ ਤੇ ਇਸ ਕਰਕੇ ਮੀਡੀਆ ਦੇ ਮੁਖਾਤਿਬ ਵੀ ਨਹੀਂ ਹੋਏ।
ਬਿਲਕੁਲ ਸੁਪ੍ਰਿਆ, ਕਹਿ ਸਕਦੇ ਹਾਂ ਕਿ ਜਥੇਦਾਰ ਸਾਹਿਬ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਬਿਆਨ ਜਾਰੀ ਕੀਤਾ ਗਿਆ ਤੇ ਖਫਾ ਨਜ਼ਰ ਆ ਰਹੇ ਨੇ ਜੋ SGPC ਦੇ ਵੱਲੋਂ ਐਕਸ਼ਨ ਲਿਆ ਗਿਆ, ਕਹਿ ਸਕਦੇ ਹਾਂ ਕਿ ਦੁਬਾਰਾ ਇਸ ਤੇ ਮੁੜ ਚਰਚਾ ਹੋ ਸਕਦੀ ਹੈ ਕੋਈ?
ਜੀ ਜੀ ਬਿਲਕੁਲ, ਜਿੱਦਾਂ ਜਥੇਦਾਰ ਦਾ ਬਿਆਨ ਆਇਆ, ਜਥੇਦਾਰ ਸਾਹਿਬ ਦਾ, ਉਹਨਾਂ ਦੇ ਵੱਲੋਂ ਨਾਰਾਜ਼ਗੀ ਤਾਂ ਜ਼ਾਹਿਰ ਕੀਤੀ ਗਈ ਹੈ, ਤਾਂ ਹੋ ਵੀ ਸਕਦਾ ਕਿਉਂਕਿ ਉਹ ਜੋ ਹੈ ਜਥੇਦਾਰ ਸਾਹਿਬ ਦੀ ਜੋ ਪਾਵਰ ਹੈ ਉਹ ਬਾਕੀ ਸਾਰਿਆਂ ਤੋਂ ਸਭ ਤੋਂ ਵੱਧ ਹੈ, ਤੇ ਜੇਕਰ ਉਹ ਫੈਸਲਾ ਲੈਣਾ ਚਾਹਣ, ਫੈਸਲਾ ਪਲਟਣਾ ਚਾਹਣ ਤਾਂ ਉਹ ਵੀ ਹੋ ਸਕਦਾ ਹੈ। ਤੇ ਇਸ ਤੇ ਆ ਵੀ ਦੱਸ ਦਈਏ ਤੁਹਾਨੂੰ ਕਿ ਦਲ ਖਾਲਸਾ ਦਾ ਵੀ ਬਿਆਨ ਆਇਆ, ਉਹਨਾਂ ਨੇ ਵੀ ਕਿਹਾ ਕਿ ਜਥੇਦਾਰ ਸਾਹਿਬ ਨੂੰ ਫੈਸਲਾ ਵਾਪਸ ਲੈਣਾ ਚਾਹੀਦਾ ਹੈ, ਕਮੇਟੀ ਜੋ ਬਣਾਈ ਹੈ ਉਸ ਨੂੰ ਭੰਗ ਕਰਨ ਜਥੇਦਾਰ।
ਹੂੰ
ਇਹ ਦਲ ਖਾਲਸਾ ਦੇ ਵੱਲੋਂ ਵਿਰੋਧ ਕੀਤਾ ਗਿਆ ਫੈਸਲੇ ਦਾ ਤੇ ਜ਼ੋਰ ਦਿੱਤਾ ਜਾ ਰਿਹਾ ਕਿ ਜਥੇਦਾਰ ਸਾਹਿਬ ਅੱਗੇ ਵੱਧ ਕੇ ਸਹੀ ਫੈਸਲਾ ਲੈਣ ਤੇ ਜੋ ਕਮੇਟੀ ਬਣਾਈ ਹੈ ਉਹਨੂੰ ਭੰਗ ਕਰਨ ਤੇ ਜੋ giani Harpreet Singh ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਉਸ ਤੇ ਕੋਈ ਐਕਸ਼ਨ ਲੈਣਾ ਚਾਹੀਦਾ ਹੈ।
ਹੂੰ
ਦਲ ਖਾਲਸਾ ਦਾ ਬਿਆਨ ਹੈ ਤੇ ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀ ਕਿ giani raghbir singh ਕੁਝ ਐਕਸ਼ਨ ਲੈ ਸਕਦੇ ਆ, ਤਾਂ ਬਿਲਕੁਲ ਹੋ ਵੀ ਸਕਦਾ ਹੈ, ਕਿਉਂਕਿ ਉਹਨਾਂ ਦੀ ਤਾਕਤ ਸਭ ਤੋਂ ਜ਼ਿਆਦਾ ਹੈ ਤੇ ਜਿੱਦਾਂ ਉਹ ਕਹਿੰਦੇ ਨਜ਼ਰ ਆਏ ਕਿ ਇਹ ਤਖਤ ਦੇ ਅਧਿਕਾਰ ਤੇ ਹਮਲਾ ਹੈ, ਤਾਂ ਹੋ ਸਕਦਾ ਹੈ ਜਿੱਦਾਂ ਉਹ ਨਾਰਾਜ਼ ਨੇ ਤਾਂ ਇਸ ਮਾਮਲੇ ਦੇ ਵਿੱਚ ਹੋ ਸਕਦਾ ਕਮੇਟੀ ਭੰਗ ਹੋ ਜਾਵੇ ਜਾਂ ਫਿਰ ਹੋ ਸਕਦਾ ਕਿ ਜੋ ਐਕਸ਼ਨ ਹੈ ਜੇਕਰ ਲੈਣਾ ਹੈ giani harpreet singh ਦੇ ਅਗੇਂਸਟ, ਤਾਂ ਹੋ ਸਕਦਾ ਉਹ giani raghbir singh decide ਕਰਨ ਕਿ ਕੀ ਹੋਣਾ ਚਾਹੀਦਾ ਹੈ। ਲੇਕਿਨ ਜੇਕਰ ਆਪਾਂ ਦੇਖੀਏ ਤੇ ਇਹ ਮਾਮਲਾ ਅਦਾਲਤ ਦੇ ਵਿੱਚ ਵੀ ਨਹੀਂ ਚੱਲ ਰਿਹਾ ਸੀ, ਇਸ ਕਰਕੇ ਇਹ ਵਿਰੋਧੀਆਂ ਦੇ ਵੱਲੋਂ ਕਿਹਾ ਜਾ ਰਿਹਾ ਤੇ ਇਲਜ਼ਾਮ ਲੱਗ ਰਹੇ ਨੇ ਕਿ SGPC ਨੂੰ ਵੀ ਕੋਈ ਅਧਿਕਾਰ ਨਹੀਂ ਸੀ ਇਸ ਤੇ ਕੋਈ ਫੈਸਲਾ ਸੁਣਾਉਣ ਦਾ, ਕਿਉਂਕਿ ਇਹ ਮਾਮਲਾ ਬਹੁਤ ਪੁਰਾਣਾ ਹੈ। ਆਪਾਂ ਨੂੰ ਵੀ ਪਤਾ ਕਿ ਜੋ ਵਿਅਕਤੀ ਆਇਆ ਕਿੰਨੇ ਸਾਲ ਪਹਿਲਾਂ ਕੇਸ ਚੱਲਿਆ ਸੀ ਤੇ ਹੁਣ ਮਾਮਲਾ ਕਿਤੇ ਵੀ ਨਹੀਂ ਚੱਲ ਰਿਹਾ ਸੀ, ਲੇਕਿਨ ਉਸ ਦੇ ਵੱਲੋਂ SGPC ਨੂੰ ਸ਼ਿਕਾਇਤ ਦਿੱਤੀ ਗਈ ਤੇ SGPC ਨੇ ਕਿਹਾ ਸੀ ਕਿ ਸਬੂਤ ਜਦੋਂ ਤੱਕ ਨਹੀਂ ਆਉਂਦੇ ਅਸੀਂ ਐਕਸ਼ਨ ਨਹੀਂ ਲਵਾਂਗੇ। ਲੇਕਿਨ ਇਸ ਦਾ ਆਪੋਜ਼ਿਟ ਦੇਖਣ ਨੂੰ ਮਿਲਿਆ ਕਿ SGPC ਇੱਕ ਦਿਨ ਸ਼ਿਕਾਇਤ ਆਉਂਦੀ ਹੈ, ਉਸ ਤੋਂ ਇੱਕ ਦੋ ਦਿਨਾਂ ਬਾਅਦ SGPC action ਲੈਂਦੀ ਹੈ ਕਿ ਜਥੇਦਾਰ ਦੀ ਸੇਵਾਵਾਂ ਤੇ ਰੋਕ ਲਗਾ ਦਿੱਤੀ ਜਾਂਦੀ ਹੈ। ਤਾਂ ਇਹ ਤੇ ਸਵਾਲ ਵੱਡੇ ਖੜੇ ਹੁੰਦੇ ਨੇ, ਕਿਉਂਕਿ ਸਬੂਤ ਹਜੇ ਤੱਕ ਪੇਸ਼ ਨਹੀਂ ਹੋਏ ਸੀ, ਸਿਰਫ ਸ਼ਿਕਾਇਤ ਤੇ ਉਹਨਾਂ ਨੂੰ ਜੋ ਹੈ ਉਹਨਾਂ ਦੀ ਜੋ ਕੁਰਸੀ ਹੈ ਉਸ ਤੋਂ ਫਿਲਹਾਲ ਥੋੜੀ ਦੇਰ ਦੇ ਲਈ ਲਾਂਭੇ ਕਰ ਦਿੱਤਾ ਗਿਆ। ਤਾਂ ਇੱਥੇ ਸਵਾਲ ਬੜੇ ਖੜੇ ਹੁੰਦੇ ਨੇ ਤੇ ਇਹ ਅਧਿਕਾਰਤ ਖੇਤਰ ਦੇ ਅੰਦਰ ਨਹੀਂ ਸੀ SGPC ਦੇ, ਪਰ ਫਿਰ ਵੀ ਐਕਸ਼ਨ ਲਿਆ ਗਿਆ ਤੇ ਇਸ ਕਰਕੇ ਲਗਾਤਾਰ ਵਿਰੋਧੀ ਹਮਲਾ ਕਰਦੇ ਨਜ਼ਰ ਆ ਰਹੇ ਨੇ।
ਜੀ ਬਿਲਕੁਲ, ਤਾਂ ਕਹਿ ਸਕਦੇ ਹਾਂ ਕਿ ਜਥੇਦਾਰ ਸਾਹਿਬ ਦੇ ਹੱਕ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਖੜਦੇ ਨਜ਼ਰ ਆ ਰਹੇ ਨੇ ਤੇ ਜੋ SGPC ਦੇ ਵੱਲੋਂ ਐਕਸ਼ਨ ਲਿਆ ਗਿਆ, 3 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਕਿ ਉਹ ਜਾਂਚ ਕਰੇਗੀ 15 ਦਿਨਾਂ ਦੇ ਵਿੱਚ ਵਿੱਚ, ਤਾਂ 15 ਦਿਨਾਂ ਦੇ ਲਈ ਜਿਹੜੀਆਂ ਸੇਵਾਵਾਂ ਉਹਨਾਂ ਦੀਆਂ ਵਾਪਸ ਲਈਆਂ ਗਈਆਂ ਸੀ ਤੇ ਉੱਤੇ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਤੇ ਨਾ ਕਿਤੇ ਖਫਾ ਨਜ਼ਰ ਆ ਰਹੇ ਨੇ। ਹੋ ਸਕਦਾ ਕਿ ਕਮੇਟੀ ਨੂੰ ਭੰਗ ਕਰ ਦਿੱਤਾ ਜਾਵੇ।